ਦੇਖੋ, ਮੈਂ ਕਹਿਣਾ ਚਾਹੁੰਦਾ ਸੰਗਤਾਂ ਨੂੰ, ਉਹ ਜ਼ਮੀਨਾਂ ਦਾ Morcha ਸੀਗਾ, ਇਹ ਜ਼ਮੀਰਾਂ ਦਾ Morcha ਹੈ। ਜਿਹੜੇ ਸਾਡੇ ਬੰਦੀ ਸਿੰਘ ਨੇ, ਜਿਨ੍ਹਾਂ ਨੇ ਸਜ਼ਾਵਾਂ ਭੁਗਤ ਲਈਆਂ, ਉਹਨਾਂ ਨੂੰ ਸਰਕਾਰ ਕਿਉਂ ਨਹੀਂ ਰਿਹਾ ਕਰ ਰਹੀ? ਜਦੋਂ ਇਹਨਾਂ ਨੇ ਸਜ਼ਾਵਾਂ ਕੱਟ ਲਈਆਂ, ਦੁੱਗਣੀਆਂ ਹੋ ਗਈਆਂ ਸਜ਼ਾਵਾਂ ਉਹਨਾਂ ਦੀ। ਕਾਨੂੰਨ ਜਿਹੜੀ ਨਾਂ ਦੀ ਕੋਈ ਚੀਜ਼ ਹੈ ਨਹੀਂ ਗੀ। ਕਾਨੂੰਨ ਨੂੰ ਸਰਕਾਰਾਂ ਨੇ ਛਿੱਕੇ ਟੰਗਿਆ ਹੋਇਆ, ਅਸੀਂ ਨਹੀਂ। ਸਾਬਤ ਦੋਸ਼ ਕਰ ਹੀ ਨਹੀਂ ਸਕੇ ਉਹ ਅਠਾਰਾਂ ਪੈਂਤੀ ਸਾਲਾਂ ਦੇ ਵਿੱਚ ਵੀ ਭਾਈ ਜਗਤਾਰ ਸਿੰਘ ਹਵਾਰਾ ਚਾਹੇ ਕੋਈ ਭਿਉਰਾ ਕੋਈ ਵੀ ਆ, ਚਾਹੇ ਉਹਨਾਂ ਤੇ ਕੋਈ ਐਸਾ ਕੈਲੀ ਕੇਸ ਲੱਗੇ ਹੀ ਨਹੀਂ ਹੈਗਾ। ਜੇ ਭਾਰਤ ਦੀ ਆਜ਼ਾਦੀ ਲੈ ਕੇ ਦਿੱਤੀ, ਸੌ ਪਰਸੈਂਟ ਸਿੱਖਾਂ ਨੇ ਲੈ ਕੇ ਦਿੱਤੀ ਆ। ਸਿੱਖਾਂ ਦੀ ਬਟਵਾਰਾ ਹੋਇਆ, ਸਿੱਖਾਂ ਦੀਆਂ ਹੀ ਜਾਨਾਂ ਗਈਆਂ ਤੇ ਸਿੱਖਾਂ ਨੇ ਆਜ਼ਾਦ ਕਰਾਉਣ ਵਾਸਤੇ ਭਾਰਤ ਨੂੰ ਵੱਡੀ ਗਿਣਤੀ ਦੇ ਵਿੱਚ ਫਾਂਸੀਆਂ ਦੇ ਰੱਸੇ ਸਿੱਖਾਂ ਨੇ ਚੋਪੇ, ਕਿਉਂਕਿ ਪੰਦਰਾਂ ਅਗਸਤ ਆ ਜਿਹੜਾ ਉਹ ਆਜ਼ਾਦੀ ਦਾ ਦਿਵਸ ਹੋ ਸਕਦਾ ਉਹਨਾਂ ਲਈ, ਸਾਡੇ ਲਈ ਨਹੀਂ, ਕਿਉਂਕਿ ਉਸ ਦਿਨ ਸਾਡੇ ਭਾਰਤ ਦਾ ਕੋਈ ਵੰਡ ਨਹੀਂ ਹੋਈ, Punjab ਦੀ ਵੰਡ ਹੋਈ ਆ। ਉਦੋਂ ਵੀ ਸਾਡੇ ਲੱਖਾਂ ਨੌਜਵਾਨ ਜਿਹੜੇ ਬੀਬੀਆਂ ਬੱਚੇ ਸਾਡੇ ਮਾਰੇ ਗਏ ਨੇ। ਸੌਦਾ ਸਾਹਿਬ ਦੀ ਜੇ ਗੱਲ ਕਰੀਏ, ਇਹਨੂੰ ਬਲਾਤਕਾਰ ਦੇ ਕੇਸ ਦੇ ਵਿੱਚ ਵੀਹ ਸਾਲ ਦੀ ਸਜ਼ਾ ਹੋਈ ਹੈ, ਇੱਕ ਮਰਡਰ ਕੇਸ ਦੇ ਵਿੱਚ ਇਹਨੂੰ ਉਮਰ ਕੈਦ ਹੋਈ ਆ। ਤੇ ਹੁਣ ਤੱਕ ਇਹ ਪਤਾ ਨਹੀਂ ਕਿੰਨੀ ਵਾਰੀ ਪੈਰੋਲ ਤੇ ਆ ਗਿਆ, ਤੀਏ ਮਹੀਨੇ ਇਹਨੂੰ ਪੈਰੋਲ ਮਿਲ ਜਾਂਦੀ ਆ। ਜਿਹੜੇ ਸੰਵਿਧਾਨ ਨੂੰ ਮੰਨਦੇ ਨੇ, ਮੈਨੂੰ ਦੱਸੋ ਸੰਵਿਧਾਨ ਨੂੰ ਮੰਨਣ ਵਾਲਾ ਵੀ ਕੌਣ ਹੈ? ਬਹੁਜਨ ਸਮਾਜ ਆ ਨਾ ਅਸੀਂ। ਫਿਰ ਸਮਾਜਾਂ ਸੰਵਿਧਾਨ ਨੂੰ ਸਿੱਕੇ ਟੰਗਿਆ ਕਿਹਨੇ? ਸਰਕਾਰਾਂ ਨੇ ਟੰਗਿਆ।
ਕੌਮੀ ਇਨਸਾਫ ਮੋਰਚੇ ਲੱਗੇ ਨੂੰ ਕਰੀਬ ਡੇਢ ਸਾਲ ਦਾ ਸਮਾਂ ਹੋ ਚੁੱਕਿਆ ਹੈ। ਵੀਹ ਸੌ ਜਨਵਰੀ ਵੀਹ ਸੌ ਤੇਈ ਦੇ ਵਿੱਚ ਇਹ Morcha ਲੱਗਿਆ ਸੀ ਤੇ ਇਸ ਜਦੋਂ ਤੋਂ Morcha ਸਟਾਰਟ ਹੋਇਆ ਸੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਤੇ ਨਾਲ ਕਹਿ ਦਈਏ ਕਿ ਜਥੇਦਾਰ ਬਾਬਾ Raja Raj Singh ਜੀ ਅਰਬਾ ਖਰਬਾਂ ਤਰਨਾ ਦਲ ਦੇ ਸ਼ੁਰੂ ਤੋਂ ਇਸ ਜਥੇ ਦੇ ਨਾਲ, ਜੇ ਕਹਿ ਦਈਏ ਕੌਮੀ ਇਨਸਾਫ ਮੋਰਚੇ ਦੇ ਨਾਲ ਡਟੇ ਹੋਏ ਨੇ। ਅੱਜ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ, ਰੂਪ ਰੇਖਾ ਬਾਰੇ ਜਾਣਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, Morcha ਲਗਾਤਾਰ ਡੇਢ ਸਾਲ ਦੇ ਸਮੇਂ ਦੇ ਵਿੱਚ ਤਬਦੀਲ ਹੋ ਚੁੱਕਿਆ ਹੈ ਬੰਗੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੇ ਹੋਰ ਆਪਣੇ ਜੋ ਮੰਗਾਂ ਉਹਨਾਂ ਨੂੰ ਲੈ ਕੇ, ਤੇ ਤੁਸੀਂ ਨਾਲ ਡਟੇ ਹੋਏ ਹੋ, ਕਿਵੇਂ ਦੇਖਦੇ ਹੋ ਮੋਰਚੇ?
ਦੇਖੋ, ਦੋ ਹਜ਼ਾਰ ਤੇਈ ਨੂੰ ਸੱਤ ਜਨਵਰੀ ਨੂੰ ਇਹ ਜਿਹੜਾ Morcha ਲੱਗਿਆ ਸੀ, ਪਹਿਲੇ ਦਿਨ ਤੋਂ ਅਸੀਂ
ਜੀ
ਇਹਨਾਂ ਦੇ ਮਦਦਗਾਰ ਬਣ ਕੇ ਆਏ ਹਾਂ ਤੇ ਬੈਠੇ ਹਾਂ ਡਟੇ। ਉਹਨਾਂ ਚਿਰ ਨਹੀਂ ਜਾਂਦੇ ਜਿੰਨਾ ਚਿਰ ਸਾਰੇ ਸਿੰਘ ਰਿਹਾ ਨਹੀਂ ਹੋ ਜਾਂਦੇ।
ਜੀ।
ਤਕਰੀਬਨ ਵੀਹ ਜਿਹੜੇ ਮਹੀਨੇ ਨੇ ਹੋਣ ਜਾ ਰਹੇ ਨੇ, ਵੀਹਵਾਂ ਮਹੀਨਾ ਚੱਲਿਆ ਹੋਇਆ, ਉੱਨੀ ਮਹੀਨੇ ਬਤੀਤ ਹੋ ਗਿਆ, ਵੀਹਵਾਂ ਮਹੀਨਾ ਚੱਲ ਰਿਹਾ ਵਾ। ਤੇ ਕੋਈ ਨਹੀਂ, ਗੁਰੂ ਕਿਰਪਾ ਕਰਨਗੇ, ਸਾਨੂੰ ਗੁਰੂ 'ਤੇ ਪੂਰਨ ਭਰੋਸਾ, ਦ੍ਰਿੜ ਵਿਸ਼ਵਾਸ ਆ। ਤੇ ਗੁਰੂ ਸਾਹਿਬ ਜਿਹੜੇ ਇੱਕ ਦਿਨ ਇਹ Morcha ਜ਼ਰੂਰ ਫਤਿਹ ਹੋਊਗਾ, ਸਾਰੇ ਬੰਦੀ ਸਿੰਘ ਰਿਹਾ ਹੋਣਗੇ। ਸਾਨੂੰ ਸਤਿਗੁਰਾਂ ਦੇ ਪੂਰਨ ਭਰੋਸਾ ਤੇ ਡਟੇ ਬੈਠਿਆਂ ਸੰਗਤਾਂ ਨੂੰ ਵੀ ਦੇਖੋ ਅਪੀਲ ਆ ਬਈ ਕਿਸਾਨੀ Morcha ਪਹਿਲਾਂ ਲੱਗਿਆ, ਉੱਥੇ ਅਸੀਂ ਇੱਕ ਸਾਲ ਤੋਂ ਉੱਪਰ ਸਮਾਂ ਗੁਜ਼ਾਰਿਆ। ਜਦੋਂ Morcha ਦੀ ਫਤਿਹ ਹੋਈ, ਚੜ੍ਹਦੀ ਕਲਾ ਦੇ ਨਾਲ ਜਿੱਤ ਦੇ ਨਗਾਰੇ ਵਜਾ ਕੇ ਉੱਥੋਂ ਅਸੀਂ ਆਏ ਤੇ ਉਸ ਤੋਂ ਬਾਅਦ ਇਹ ਫਿਰ Morcha ਲੱਗਿਆ।
ਜੀ।
ਦੇਖੋ, ਮੈਂ ਕਹਿਣਾ ਚਾਹੁੰਦਾ ਸੰਗਤਾਂ ਨੂੰ, ਉਹ ਜ਼ਮੀਨਾਂ ਦਾ Morcha ਸੀਗਾ, ਇਹ ਜ਼ਮੀਰਾਂ ਦਾ Morcha. ਜਿਹੜੇ ਜਾਗਦੀ ਜ਼ਮੀਰ ਵਾਲੇ ਨੇ, ਉਹਦਾ ਬਹੁਤ ਵੱਡੇ ਇਕੱਠ ਹੋਏ ਨੇ ਪਹਿਲੇ ਦੋ ਚਾਰ ਮਹੀਨਿਆਂ ਦੇ ਵਿੱਚ। ਉਸ ਤੋਂ ਬਾਅਦ ਸੰਗਤ ਹੌਲੀ ਹੌਲੀ ਘੱਟ ਗਈ ਆ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਦੇਖੋ, ਇੱਥੇ ਗੁਰੂ ਗ੍ਰੰਥ ਤੇ ਪੰਥ ਦੀ ਗੱਲ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਨੇ, ਉਹਨਾਂ ਪ੍ਰਤੀ ਕੋਈ ਦ੍ਰਿੜ ਕਾਨੂੰਨ ਬਣਾਉਣਾ ਚਾਹੀਦਾ ਜਿਹਦੇ ਵਿੱਚ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਜਾਂ ਉਮਰ ਕੈਦ ਤਾਂ ਹੋਵੇ ਨਾ। ਅਸੀਂ ਇਹ ਮੰਗ ਕਰ ਰਹੇ ਹਾਂ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ ਤੇ ਜਿਹੜੇ ਸਾਡੇ ਬੰਦੀ ਸਿੰਘ ਨੇ, ਜਿਨ੍ਹਾਂ ਨੇ ਸਜ਼ਾਵਾਂ ਭੁਗਤ ਲਈਆਂ, ਉਹਨਾਂ ਨੂੰ ਸਰਕਾਰ ਕਿਉਂ ਨਹੀਂ ਰਿਹਾ ਕਰ ਰਹੀ? ਜਦੋਂ ਇਹਨਾਂ ਨੇ ਸਜ਼ਾਵਾਂ ਕੱਟ ਲਈਆਂ, ਦੁੱਗਣੀਆਂ ਹੋ ਗਈਆਂ ਸਜ਼ਾਵਾਂ ਉਹਨਾਂ ਦੀ, ਅਠਾਈ ਅਠਾਈ ਸਾਲ, ਤੀਹ ਤੀਹ, ਬੱਤੀ ਬੱਤੀ, ਪੈਂਤੀ ਪੈਂਤੀ ਸਾਲ ਹੋ ਗਏ, ਫਿਰ ਉਹਨਾਂ ਨੂੰ ਹੁਣ ਕਿਹੜਾ ਕਾਨੂੰਨ ਕਹਿੰਦਾ ਭਾਰਤ ਦਾ, ਉਹ ਇਹੋ ਜਿਹਾ ਕਿਹੜਾ ਸੰਵਿਧਾਨ ਆ ਜਿਹੜਾ ਇਹ ਕਹਿੰਦਾ ਹੋਵੇ ਉਹ ਕਿ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਰੱਖਿਆ ਜਾਵੇ? ਜਦੋਂ ਕਾਨੂੰਨ ਇਹ ਕਹਿੰਦਾ ਵੀ ਜਦੋਂ ਕਿਸੇ ਬੰਦੇ ਦੀ ਸਜ਼ਾ ਪੂਰੀ ਜਾਂਦੀ, ਉਹਨੂੰ ਤੁਰੰਤ ਛੱਡਿਆ ਜਾਵੇ। ਪਰ ਇੱਥੇ ਕਾਨੂੰਨ ਜਿਹੜੀ ਨਾਂ ਦੀ ਕੋਈ ਚੀਜ਼ ਹੈ ਨਹੀਂ ਗੀ। ਕਾਨੂੰਨ ਨੂੰ ਸਰਕਾਰਾਂ ਨੇ ਛਿੱਕੇ ਟੰਗਿਆ ਹੋਇਆ, ਅਸੀਂ ਨਹੀਂ। ਚਾਹੇ Punjab ਸਰਕਾਰ ਆ, ਚਾਹੇ ਸੈਂਟਰ ਸਰਕਾਰ ਆ, ਇਹ ਨਹੀਂ ਚਾਹੁੰਦੀਆਂ ਕਿ ਉਹ ਸਿੰਘ ਰਿਹਾ ਹੋਣ। ਦੇਖੋ, ਕਾਨੂੰਨ ਜੇ ਸਾਰਿਆਂ ਵਾਸਤੇ, ਅੱਜ ਸਿੱਖਾਂ ਵਾਸਤੇ ਕਾਨੂੰਨ ਹੋਰ ਆ ਤੇ ਦੂਜਿਆਂ ਵਾਸਤੇ ਹੋਰ ਆ। ਜੇ ਬਿਲਕਿਸ ਬਾਨੋ ਦੇ ਕੇਸ ਦੀ ਗੱਲ ਕਰੀਏ, ਉਹਦੇ ਵਿੱਚ ਅਣ ਮੰਗਿਆਂ ਦੇਖੋ ਦੇ ਦਿੱਤੇ ਜਾਂਦੇ ਆ, ਉਹਨਾਂ ਨੂੰ ਰਿਹਾਈਆਂ ਮਾਫੀਆਂ ਦੇ ਦਿੱਤੀਆਂ ਜਾਂਦੀਆਂ ਨੇ। ਆਹ ਸੌਦਾ ਸਾਧ ਦੀ ਜੇ ਗੱਲ ਕਰੀਏ, ਇਹਨੂੰ ਬਲਾਤਕਾਰ ਦੇ ਕੇਸ ਦੇ ਵਿੱਚ ਵੀਹ ਸਾਲ ਦੀ ਸਜ਼ਾ ਹੋਈ ਹੈ, ਇੱਕ ਮਰਡਰ ਕੇਸ ਦੇ ਵਿੱਚ ਇਹਨੂੰ ਉਮਰ ਕੈਦ ਹੋਈ ਆ ਤੇ ਹੁਣ ਤੱਕ ਇਹ ਪਤਾ ਨਹੀਂ ਕਿੰਨੀ ਵਾਰੀ ਪਰੋਲ ਤੇ ਆ ਗਿਆ, ਤੀਏ ਮਹੀਨੇ ਇਹਨੂੰ ਪਰੋਲ ਮਿਲ ਜਾਂਦੀ ਆ। ਤੇ ਸਰਕਾਰ ਨੇ ਇਸ ਦੀਆਂ ਜਿਹੜੀ ਉਮਰ ਕੈਦ ਆ ਉਹ ਵੀ ਖਤਮ ਕਰਤੀ, ਉਹ ਵੀ ਮਾਫ ਕਰਤੀ। ਕਿਹੜੇ ਆਧਾਰ ਤੇ ਕਰੀ ਆ? ਜਿਹੜੇ ਬੰਦੀ ਸਿੰਘ ਨੇ ਉਹਨਾਂ ਉੱਤੇ ਐਸਾ ਕੋਈ ਵੀ ਐਲੀਗੇਸ਼ਨ ਦੋਸ਼ ਸਿੱਧ ਨਹੀਂ ਹੋਇਆ, ਸਾਬਤ ਦੋਸ਼ ਕਰ ਹੀ ਨਹੀਂ ਸਕੇ ਉਹ ਅਠਾਰਾਂ ਪੈਂਤੀ ਸਾਲਾਂ ਦੇ ਵਿੱਚ ਵੀ ਭਾਈ ਜਗਤਾਰ ਸਿੰਘ ਹਵਾਰਾ ਚਾਹੇ ਕੋਈ ਭਿਉਰਾ ਕੋਈ ਵੀ ਆ, ਚਾਹੇ ਉਹਨਾਂ ਤੇ ਕੋਈ ਐਸਾ ਐਲੀਗੇਸ਼ਨ ਲੱਗੇ ਹੀ ਨਹੀਂ ਹੈਗਾ ਵੀ ਜਿਹਦੇ ਨਾਲ ਉਹਨਾਂ ਨੂੰ ਅੰਦਰ ਦਿੱਤਾ, ਇਹਨਾਂ ਉਹਨਾਂ ਨੂੰ ਬੰਦ ਕਰਿਆ ਹੋਇਆ। ਤੇ ਉਹ ਦੂਜੇ ਪਾਸੇ ਇੱਕ ਸੌਦਾ ਸਾਧ ਆ ਜਿਹੜਾ, ਜਿਹਦੇ ਉੱਤੇ ਐਲੀਗੇਸ਼ਨ ਦੋਸ਼ ਸਿੱਧ ਹੋਏ ਹੋਏ ਨੇ, ਮਰਡਰ ਕੇਸ ਦਾ ਵੀ ਦੋਸ਼ ਸਿੱਧ ਹੋਇਆ ਉਹਦੇ ਉੱਤੇ, ਉਹਤੇ ਬਲਾਤਕਾਰ ਦੇ ਦੋਸ਼ ਵੀ ਸੀ, ਉਹਨੂੰ ਵੀ ਮਾਫੀਆਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦੀ ਸਜ਼ਾ ਘਟਾਈ ਜਾ ਰਹੀ ਆ। ਸੇ ਸਿੰਘਾਂ ਨੂੰ ਕਿਉਂ ਨਹੀਂ ਸਰਕਾਰਾਂ ਛੱਡਦੀਆਂ? ਇਸ ਕਰਕੇ ਤੁਰੰਤ ਰਿਹਾ ਕਰਨੇ ਚਾਹੀਦੇ ਨੇ। ਜੇ ਇਹਨਾਂ ਦੇ ਕੋਈ ਮਨ ਦੇ ਵਿੱਚ ਡਰ ਹੈ ਜੀ ਵੀ ਉਹ ਬਾਹਰ ਆ ਕੇ ਪਤਾ ਨਹੀਂ ਕੀ ਕਰ ਦੇਣਗੇ, ਉਹਨਾਂ ਨੇ ਹੁਣ ਜਿਨ੍ਹਾਂ ਦੀ ਉਮਰ ਹੀ ਸਾਰੀ ਜਵਾਨੀ ਜਿਹੜੀ ਜੇਲ੍ਹਾਂ ਦੇ ਵਿੱਚ ਗੁਜ਼ਰਦੀ, ਉਹ ਕੀ ਕਰਨਗੇ ਆ ਕੇ? ਦੇਖੋ, ਉਹਨਾਂ ਨੇ ਤਾਂ ਜਿਹੜਾ ਕੁਛ ਕਰਨਾ ਸੀ ਕਰਤਾ।
ਹੁਣ ਤਾਂ ਉਹ ਆਪਦੀ ਜ਼ਿੰਦਗੀ ਸੁੱਖ ਦੀ ਬਤੀਤ ਕਰਨ ਦੇ ਪਰਿਵਾਰ ਨੇ ਸਾਰਿਆਂ ਦੇ। ਦੇਖੋ ਉਹਨਾਂ ਨੂੰ ਬੰਦ ਹੋਏ ਨੇ ਕਹਿੰਦੇ, ਕਿਸੇ ਦੀ ਮਾਤਾ ਚਲੀ ਗਈ, ਕਿਸੇ ਦਾ ਪਿਤਾ ਚਲਿਆ, ਕਿਸੇ ਦਾ ਭਰਾ ਚਲਿਆ, ਕਿਸੇ ਦੀ ਪਤਨੀ ਚਲੀ ਗਈ, ਕਿਸੇ ਦੇ ਬੱਚੇ ਚਲੇ ਗਏ, ਉਹਨਾਂ ਨੂੰ ਉਡੀਕਦੇ ਉਡੀਕਦੇ। ਇਸ ਕਰਕੇ ਜੇ ਕੋਈ ਕੋਈ ਇੱਥੇ ਕਰੂਗਾ ਫਿਰ ਕਿਹੜਾ ਕਾਨੂੰਨ ਕਿਸੇ ਪਾਸੇ ਚਲੇ ਜਾਊ, ਫਿਰ ਫੜ ਲੈਣ ਉਹਨਾਂ ਨੂੰ, ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ। ਅਤੇ ਮੈਂ ਕਹਿਣਾ ਸਾਰੀ ਸੰਗਤ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ, ਦੇਖੋ ਉਹ ਹੁਣ ਸ਼ੰਭੂ ਦੇ ਉੱਤੇ ਮੋਰਚਾ ਲੱਗਿਆ, ਉੱਥੇ ਵੀ ਅਸੀਂ ਟਰਾਲੀਆਂ ਭਰ ਭਰ ਜਾਂਦੇ ਹਾਂ। ਉੱਥੇ ਸਾਡੀ ਜ਼ਮੀਨਾਂ ਦੀ ਗੱਲ ਆ ਨਾ, ਸਾਡੀ ਫਸਲਾਂ ਦੀ ਗੱਲ ਆ, ਸਾਡਾ ਢਿੱਡ ਨੂੰ ਅੱਗ ਲੱਗੀ ਹੋਈ ਤਾਂ ਉੱਥੇ ਅਸੀਂ ਵੱਡੀ ਪੱਧਰ ਦੇ ਉੱਤੇ ਪਹੁੰਚਦੇ ਹਾਂ।
ਬਿਲਕੁਲ
ਇੱਥੇ ਜ਼ਮੀਰ ਦੀ ਗੱਲ ਆ, ਇੱਥੇ ਜਿਹਦੀ ਜ਼ਮੀਰ ਜਾਗੂਗੀ, ਜਿਹਦੀ ਅਣਖ ਜਾਗੂ, ਉਹੀ ਇੱਥੇ ਆਊਗਾ ਸਾਡੇ ਕੋਲੇ।
ਜੀ। ਹੂੰ
ਬੈਠਿਆਂ ਅਸੀਂ ਨਹੀਂ ਹਿੱਲਦੇ ਹੈਗੇ। ਜਿਹੜਾ ਕੁਛ ਦੇਖੋ ਸ਼ਾਂਤੀ ਦੇ ਪ੍ਰੋਟੈਕਸ਼ਨ ਹੁੰਦਾ, ਇੱਕ ਹਥਿਆਰਬੰਦ ਲੜਾਈ ਹੁੰਦੀ, ਇੱਕ ਸ਼ਾਂਤੀਪੂਰਵਕ ਲੜਾਈ ਹੁੰਦੀ ਹੈ। ਇਹ ਹਥਿਆਰਬੰਦ ਲੜਾਈ ਨਹੀਂ, ਇਹ ਸ਼ਾਂਤੀ ਪ੍ਰੋਟੈਕਸਟ ਆ। ਹਰੇਕ ਨੂੰ ਹੱਕ ਬਣਦਾ ਵੀ ਆਪਣੀ ਲੜਾਈ ਲੜਨ ਦਾ, ਅਤੇ ਅਸੀਂ ਵੀ ਬੈਠੇ ਹਾਂ, ਇਹ ਜੰਗ ਜ਼ਰੂਰ ਜਿੱਤਾਂਗੇ, ਸ਼ਾਂਤੀ ਨਾਲ ਜਿੱਤਾਂਗੇ। ਅਤੇ ਸੰਗਤਾਂ ਨੂੰ ਅਪੀਲ ਆ, ਤੁਸੀਂ ਆਓ ਸਾਡੇ ਕੋਲ, ਬੈਠੋ ਤਾਂ ਸਹੀ। ਜੇ ਤੁਹਾਡੇ ਕੋਲ ਸਮਾਂ ਨਹੀਂ ਹੈਗਾ, ਸੋਸ਼ਲ ਮੀਡੀਆ 'ਤੇ ਐਸੀ ਲਹਿਰ ਬਣਾ ਦਿਓ ਵੀ ਬੰਦੀ ਸਿੰਘਾਂ ਨੂੰ ਰਿਹਾ ਕਰੋ, ਸਰਕਾਰ ਨੂੰ ਮਜਬੂਰ ਹੋਣਾ ਪੈ ਜਾਵੇ ਵੀ ਉਹਨਾਂ ਨੂੰ ਛੱਡਣ 'ਤੇ। ਇਸ ਕਰਕੇ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲਗਾਤਾਰ ਚੱਲ ਚੱਲ ਰਿਹਾ, ਸੰਗਤਾਂ ਆ ਕੇ ਇੱਥੇ ਹਾਜ਼ਰੀ ਭਰਨ, ਜਿਹੜੇ ਜਾਗਦੀ ਜ਼ਮੀਰ ਵਾਲੇ ਨੇ ਜ਼ਰੂਰ ਆਉਣਗੇ, ਅਸੀਂ ਉਹਨਾਂ ਨੂੰ ਉਡੀਕ ਰਹੇ ਹਾਂ।
ਬਿਲਕੁਲ। ਜਥੇਬੰਦੀ ਵੱਲੋਂ ਕਹਿ ਦਈਏ ਕਿ ਮੋਰਚੇ ਦੇ ਆਗੂਆਂ ਵੱਲੋਂ ਫੈਸਲਾ ਲਿਆ ਗਿਆ ਕਿ ਪੰਦਰਾਂ ਅਗਸਤ ਨੂੰ ਕਿ ਇੱਕ ਪਾਸੇ ਦੇਸ਼ ਆਜ਼ਾਦ ਦਾ ਕਹਿ ਦਈਏ ਵੀ ਜਸ਼ਨ ਮਨਾਇਆ ਜਾਂਦਾ ਜਿਸ ਤੇ, ਲੇਕਿਨ ਦੂਜੇ ਪਾਸੇ ਕਹਿੰਦੇ ਵੀ ਅਸੀਂ ਗੁਲਾਮੀ ਦੀਆਂ ਹਜੇ ਵੀ ਗੁਲਾਮੀ ਦੇ ਵਿੱਚ ਆ ਤੇ ਸਾਡੇ ਸਿੰਘ ਜੋ ਰਿਹਾ ਨਹੀਂ ਹੋਏ, ਉਸ ਨੂੰ ਲੈ ਕੇ ਮੰਗ ਪੱਤਰ ਪੰਜਾਬ ਦੇ ਗਵਰਨਰ ਨੂੰ ਦਿੱਤਾ ਜਾਣਾ।
ਦੇਖੋ ਫਿਰ ਪੰਦਰਾਂ ਅਗਸਤ ਦਾ ਜੇ ਅਸੀਂ ਸੱਦਾ ਦਿੱਤਾ, ਮੈਂ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦਾ, ਸਾਰੀਆਂ ਪੰਥਕ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ, ਜਿੰਨੇ ਵੀ ਹੋਰ ਨੇ ਸਾਰੇ, ਹੋਰ ਕੋਈ ਪ੍ਰੋਗਰਾਮ ਪੰਦਰਾਂ ਅਗਸਤ ਦਾ ਨਾ ਦੇਣ। ਇੱਥੇ ਜਿਹੜਾ ਕੌਮੀ ਇਨਸਾਫ ਮੋਰਚੇ ਨੇ ਪ੍ਰੋਗਰਾਮ ਦਿੱਤਾ, ਉਹਦੇ ਵਿੱਚ ਸਾਰੇ ਵੱਧ ਚੜ੍ਹ ਕੇ ਵੱਧ ਤੋਂ ਵੱਧ ਸੰਗਤਾਂ ਲੈ ਕੇ ਇੱਥੇ ਕੌਮੀ ਇਨਸਾਫ ਵਿੱਚ ਤੇ ਪਹੁੰਚਣਾ ਚਾਹੀਦਾ, ਕਿਉਂਕਿ ਪੰਦਰਾਂ ਅਗਸਤ ਆ ਜਿਹੜਾ ਉਹ ਆਜ਼ਾਦੀ ਦਾ ਦਿਵਸ ਹੋ ਸਕਦਾ ਉਹਨਾਂ ਲਈ, ਸਾਡੇ ਲਈ ਨਹੀਂ, ਕਿਉਂਕਿ ਉਸ ਦਿਨ ਸਾਡੇ ਭਾਰਤ ਦਾ ਕੋਈ ਵੰਡ ਨਹੀਂ ਹੋਈ, ਪੰਜਾਬ ਦੀ ਵੰਡ ਹੋਈ ਆ। ਉਦੋਂ ਵੀ ਸਾਡੇ ਲੱਖਾਂ ਨੌਜਵਾਨ ਜਿਹੜੇ ਬੀਬੀਆਂ ਬੱਚੇ ਸਾਡੇ ਮਾਰੇ ਗਏ ਨੇ, ਸਾਡੀ ਵੰਡ ਹੋ ਗਈ, ਸਾਡਾ ਅੱਧਾ ਪੰਜਾਬ ਉੱਧਰ ਲੈ ਗਿਆ ਲਹਿੰਦੇ ਵੱਲ, ਸਾਡਾ ਅੱਧਾ ਚੜ੍ਹਦੇ ਵੱਲ ਆ ਗਿਆ, ਅਤੇ ਲੱਖਾਂ ਸਾਡੇ ਨੌਜਵਾਨ, ਲੱਖਾਂ ਸਾਡੇ ਪਰਿਵਾਰ ਜਿਹੜੇ ਉੱਜੜ ਗਏ ਅਤੇ ਜਿਨ੍ਹਾਂ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ, ਮਾਰੇ ਗਏ, ਕਤਲ ਹੋ ਗਏ। ਅਤੇ ਫਿਰ ਅਸੀਂ ਆਜ਼ਾਦੀ ਕਾਹਦੇ ਤੌਰ 'ਤੇ ਮਨਾਈਏ? ਅਸੀਂ ਤਾਂ ਅੱਜ ਵੀ ਗੁਲਾਮ ਹੀ ਹਾਂ, ਗੁਲਾਮਾਂ ਦੀ ਨਿਸ਼ਾਨੀ। ਜੇ ਅਸੀਂ ਆਜ਼ਾਦ ਹੋਈਏ, ਸਾਡੇ ਬੰਦੀ ਸਿੰਘਾਂ ਨੂੰ ਰਿਹਾ ਨਾ ਕਰਨ, ਇਹ ਸਾਨੂੰ ਸਾਡਾ ਪਾਣੀ ਦਾ ਹੱਕ ਨਾ ਦੇਣ, ਸਾਡੀਆਂ ਫਸਲਾਂ ਦਾ ਹੱਕ ਨਾ ਦੇਣ, ਜਿਹੜੇ ਮਜ਼ਦੂਰ ਭਾਈਚਾਰੇ ਉਹਨਾਂ ਨੂੰ ਨੌਕਰੀਆਂ ਦੇ ਘਰ ਕਰਨੇ ਉਹ ਕਿਉਂ ਨਹੀਂ ਦਿੰਦੇ ਹੈਗੇ? ਜਿਹੜੇ ਸਾਡੇ ਪੰਜਾਬ ਦੇ ਹੱਕ ਬਣਦੇ ਨੇ ਉਹ ਤਾਂ ਦੇਣ ਕਮ ਸੇ ਕਮ। ਇਸ ਕਰਕੇ ਅਸੀਂ ਜ਼ਰੂਰ ਇਹ ਸਰਕਾਰ ਵਿਰੋਧ ਇਹ ਜਿਹੜਾ ਹੈਗਾ ਦਿਨ ਕਾਲੇ ਤੌਰ 'ਤੇ ਅਸੀਂ ਮਨਾਵਾਂਗੇ, ਸਾਡੇ ਵਾਸਤੇ ਕਾਲਾ ਦਿਨ ਹੀ ਆ।
ਅਸੀਂ ਜ਼ਰੂਰ ਇਸ ਦੇ ਵਿੱਚ ਜਿਹੜਾ ਵਿਰੋਧ ਕਰਾਂਗੇ, ਰੋਸ ਕਰਾਂਗੇ ਸਰਕਾਰਾਂ ਪ੍ਰਤੀ ਵੀ ਇਹ ਸਿੱਖ ਨੇ ਜਿਹੜੇ ਉਹਨਾਂ ਦੀ ਵੱਡੀ ਭੂਮਿਕਾ 'ਚ ਇਹ ਆਜ਼ਾਦ ਕਰਾਉਣ ਦੇ। ਅਸੀਂ ਕਹਿੰਦੇ ਹਾਂ ਵੀ ਆਜ਼ਾਦੀ ਜੇ ਭਾਰਤ ਦੀ ਆਜ਼ਾਦੀ ਲੈ ਕੇ ਦਿੱਤੀ, ਸੌ ਪਰਸੈਂਟ ਸਿੱਖਾਂ ਨੇ ਲੈ ਕੇ ਦਿੱਤੀ ਆ। ਸਿੱਖਾਂ ਦੀ ਬਟਵਾਰਾ ਹੋਇਆ, ਸਿੱਖਾਂ ਦੀਆਂ ਹੀ ਜਾਨਾਂ ਗਈਆਂ ਤੇ ਸਿੱਖਾਂ ਨੇ ਆਜ਼ਾਦ ਕਰਾਉਣ ਵਾਸਤੇ ਭਾਰਤ ਨੂੰ ਵੱਡੀ ਗਿਣਤੀ ਦੇ ਵਿੱਚ ਫਾਂਸੀਆਂ ਦੇ ਰੱਸੇ ਸਿੱਖਾਂ ਨੇ ਚੋਪੇ, ਗੋਲੀਆਂ ਮੂਹਰੇ ਸਿੱਖ ਮਰੇ। ਜਿੰਨੀਆਂ ਵੀ ਕੁਰਬਾਨੀਆਂ ਸਿੱਖਾਂ ਦੀਆਂ ਹੋਈਆਂ ਨੇ ਉਹ ਇਹ ਭਾਰਤ ਦੇਣ ਨਹੀਂ ਦੇ ਸਕਦਾ, ਪਰ ਅੱਜ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਇਸ ਕਰਕੇ ਪੰਦਰਾਂ ਅਗਸਤ ਦਾ ਅਸੀਂ ਦਿਨ ਚੁਣਿਆ। ਸਾਰੀ ਜਿਹੜੀ ਕਮੇਟੀ ਆ, ਜਿੰਨੀ ਵੀ ਤਾਲਮੇਲ ਕਮੇਟੀ ਆ, ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਅਸੀਂ ਠੋਕ ਕੇ ਇਸ ਜਿਹੜਾ ਪ੍ਰੋਗਰਾਮ ਹੈ ਇਹਦੇ ਉੱਤੇ ਅਸੀਂ ਫੁੱਲ ਚੜਾਵਾਂਗੇ ਤੇ ਸੰਗਤਾਂ ਨੂੰ ਹੱਥ ਜੋੜ ਕੇ ਅਪੀਲ ਆ, ਜਿੰਨੇ ਵੀ ਸੰਤ ਮਹੰਤ ਨੇ, ਗੁਰੂ ਘਰਾਂ ਦੇ ਸੰਤ ਨੇ, ਸੰਪਰਦਾਵਾਂ ਨੇ, ਜਿੰਨੇ ਵੀ ਸੰਤ ਮਹਾਂਪੁਰਸ਼ ਨੇ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਐਤਕੀ ਰਿਕਾਰਡ ਤੋੜ ਇਕੱਠ ਕਰ ਦਿਓ। ਪੰਦਰਾਂ ਅਗਸਤ ਨੂੰ ਪਤਾ ਲੱਗ ਜੇ ਵੀ ਕੌਮੀ ਇਨਸਾਫ Morcha ਹਜੇ ਹਜੇ ਲਹੇਗਾ ਲੱਗਿਆ ਹੋਇਆ, ਅਸੀਂ ਜਿਉਂਦੇ ਹਾਂ, ਉਹ ਅਸੀਂ ਗੁਰੂ ਪਾਤਸ਼ਾਹ ਮਹਾਰਾਜ ਦੇ Punjab ਦੇ ਵਾਰਸ ਜਿਉਂਦੇ ਨੇ, ਅਸੀਂ ਆਪਦਾ ਹੱਕ ਲੈਣ ਜਾਣਦੇ ਹਾਂ। ਇੰਨਾ ਵਹੀਰਾਂ ਘੱਤ ਕੇ ਆ ਜਾਣ। ਮੈਂ ਸਾਰੇ ਸੰਤਾਂ ਮਹੰਤਾਂ ਨੂੰ, ਜਿੰਨੇ ਵੀ ਨੇ ਮਹਾਂਪੁਰਖ ਉਹਨਾਂ ਨੂੰ, ਮੈਂ ਸਾਰੇ ਜਿੰਨੇ ਸਮਾਜ ਸੇਵੀ, ਲੱਖਾ ਸਿਧਾਣਾ, ਭਾਨਾ ਸਿੱਧੂ, ਆਪਣੇ ਪਰਮਿੰਦਰ ਝੋਟਾ, ਬਾਈ ਦੀਪ ਸਿੱਧੂ, ਜਿੰਨੇ ਵੀ ਹੋਰ ਨੇ, ਜਿੰਨੇ ਵੀ ਆਪਣੇ ਹੈਗੇ ਨੇ ਸਮਾਜ ਸੇਵੀ, ਮਜ਼ਦੂਰ ਜਥੇਬੰਦੀਆਂ, ਉਹਨਾਂ ਨੂੰ ਸਾਰਿਆਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਆਓ ਪੰਦਰਾਂ ਅਗਸਤ ਨੂੰ ਇੱਥੇ ਪਹੁੰਚ ਕੇ ਇਸ ਕਾਫਲੇ ਦੇ ਵਿੱਚ ਸ਼ਾਮਲ ਹੋਵੋ ਤੇ ਜਿਹੜੀ ਆਪਾਂ ਜਿਹੜੀ ਜੰਗ ਆ ਇਹ ਜਿੱਤੀਏ, ਜਿਹੜੀ ਇਹ ਲੜਾਈ ਆ ਸਾਡੀ ਸਰਕਾਰ ਨਾਲ, ਸਰਕਾਰ ਨੂੰ ਝੁਕਣਾ ਪਵੇ, ਬੰਦੀ ਸਿੰਘਾਂ ਨੂੰ ਰਿਹਾ ਹੋਈ ਹੋ ਸਕਣ।
ਜੀ ਬਿਲਕੁਲ। ਸੋ ਇਹ ਸਨ ਬਾਬਾ Raja Raj Singh ਜੀ, ਜਿਨ੍ਹਾਂ ਕਿਹਾ ਕਿ ਬੇਸ਼ੱਕ ਭਾਰਤ ਆਜ਼ਾਦ ਹੋ ਚੁੱਕਿਆ ਹੈ, ਲੇਕਿਨ ਅਜੇ ਤੱਕ ਜੋ Punjab ਦੀ ਜੋ ਵੰਡ ਹੋਈ ਸੀ, ਚੜ੍ਹਦਾ Punjab ਭਾਰਤ ਦੇ ਵਿੱਚ ਹੈ ਤੇ ਲਹਿੰਦਾ Punjab ਗੱਲ ਕਰੀਏ ਤਾਂ ਪਾਕਿਸਤਾਨ ਦੇ ਵਿੱਚ ਹੈ। ਜੋ ਹੱਦ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੇ ਵੱਲੋਂ ਦਿੱਤੀਆਂ ਗਈਆਂ ਸੀ, ਉਸੇ ਨੂੰ ਵੇਖਦੇ ਕਿ ਕਾਲਾ ਦਿਨ ਮਨਾਇਆ ਜਾਏਗਾ, ਮੰਗ ਪੱਤਰ ਜੇ ਕਹਿ ਦਈਏ Punjab ਦੇ ਗਵਰਨਰ ਨੂੰ ਦਿੱਤਾ ਜਾਵੇਗਾ ਤੇ ਵੱਧ ਤੋਂ ਵੱਧ ਇਸ ਕੌਮੀ ਇਨਸਾਫ ਮੋਰਚੇ ਦੇ ਵਿੱਚ ਜਥੇਬੰਦੀਆਂ ਨੂੰ, ਸੋਸ਼ਲ ਜੇ ਕਹਿ ਦਈਏ ਐਕਟਿਵਿਸਟ ਨੇ, ਜੋ ਕਿ ਚਾਹੇ ਜੋ ਵੀ ਸੋਸ਼ਲ ਮੀਡੀਆ ਜਾਂ ਫਿਰ ਕਹਿ ਦਈਏ ਕਿ ਸਮਾਜ ਸੇਵੀ ਲੋਕ ਨੇ, ਜਿਨ੍ਹਾਂ ਦੇ ਵਿੱਚ ਭਾਨਾ ਸਿੱਧੂ ਹੋਗਾ, ਲੱਖਾ ਸਿਧਾਣਾ ਹੋਗਾ ਜਾਂ ਹੋਰ ਵੱਡੇ ਆਗੂ ਸੋਸ਼ਲ ਜਾਂ ਸਮਾਜ ਸੇਵੀ ਨੇ, ਉਹ ਇਸ ਜਥੇਬੰਦੀ ਦੇ
ਤੇ ਬਹੁਜਨ ਸਮਾਜ ਦੀ ਬੀਬੀ ਆ ਜਿਹੜੀ ਆਪਣੇ ਡਾਕਟਰ ਰੀਤੂ, ਉਹਨਾਂ ਨੂੰ ਵੀ ਅਪੀਲ ਆ ਵੀ ਉਹ ਵੀ ਆਪਣੇ ਜਿਹੜਾ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਣ ਵੱਧ ਤੋਂ ਵੱਧ।
ਜੀ ਹੂੰ
ਜਿੰਨੇ ਵੀ ਨੇ ਮੈਂ ਸਮਾਜ ਸੇਵੀ ਨੇ, ਮਜ਼ਦੂਰ ਜਥੇਬੰਦੀਆਂ ਨੇ, ਸਾਡਿਆਂ ਦਾ ਸਾਰਿਆਂ ਦਾ ਸਾਂਝਾ ਹੱਕ ਬਣਦਾ, ਸਾਡੇ ਨਾਲ ਧੱਕਾ ਹੋ ਰਿਹਾ। ਜਿਹੜੇ ਸੰਵਿਧਾਨ ਨੂੰ ਮੰਨਦੇ ਨੇ, ਮੈਨੂੰ ਦੱਸੋ ਸੰਵਿਧਾਨ ਨੂੰ ਮੰਨਣ ਵਾਲਾ ਵੀ ਕੌਣ ਹੈ? ਬਹੁਜਨ ਸਮਾਜ ਆ ਨਾ। ਅਸੀਂ ਫਿਰ ਸਮਾਜਾਂ ਸੰਵਿਧਾਨ ਨੂੰ ਸਿੱਕੇ ਟੰਗਿਆ ਕਿਹਨੇ? ਸਰਕਾਰਾਂ ਨੇ ਟੰਗਿਆ।
ਜੇ ਸੰਵਿਧਾਨ ਜਿਉਂਦਾ ਹੁੰਦਾ, ਇਹ ਸੰਵਿਧਾਨ ਦੇਖੋ ਜਦੋਂ ਅੱਜ ਗਲਤ ਹੱਥਾਂ ਦੇ ਵਿੱਚ ਆ ਤਾਂ ਹੀ ਸੰਵਿਧਾਨ ਦੀ ਉਲੰਘਣਾ ਹੋ ਰਹੀ ਆ। ਸੰਵਿਧਾਨ ਸਾਰਿਆਂ ਵਾਸਤੇ ਬਰਾਬਰ ਆ, ਪਰ ਸਿੱਖਾਂ ਵਾਸਤੇ ਆ ਜਿਹੜੇ ਵਰਤ ਰਹੇ ਨੇ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਸੰਵਿਧਾਨ ਨੂੰ ਖਤਮ ਕਰਨ ਤੇ ਤੁਲੇ ਹੋਏ ਨੇ। R S S, B J P ਸਰਕਾਰਾਂ ਨੇ ਜਿਹੜੀਆਂ, ਉਹ ਸੰਵਿਧਾਨ ਦੀ ਉਲੰਘਣਾ। ਜੇ ਸੰਵਿਧਾਨ ਤਾਂ ਕਹਿੰਦਾ ਨਹੀਂ ਵੀ ਬੰਦੀ ਸਿੰਘ ਅੰਦਰ ਰਹਿਣ, ਉਹ ਕਹਿੰਦਾ ਵੀ ਬਾਹਰ ਆਉਣੇ ਹੋਣੇ ਚਾਹੀਦੇ ਨੇ, ਕਾਨੂੰਨ ਕਹਿੰਦਾ ਬਾਹਰ ਹੋਣੇ ਚਾਹੀਦੇ ਨੇ, ਪਰ ਇਹਨਾਂ ਨੇ ਸੰਵਿਧਾਨ ਨੂੰ ਛਿੱਕੇ ਟੰਗਿਆ। ਜਿਹੜੇ ਸੰਵਿਧਾਨ ਨੂੰ ਮੰਨਣ ਵਾਲੇ ਨੇ ਬਹੁਜਨ ਸਮਾਜ ਦੇ ਲੋਕ, ਮੈਂ ਸਾਰਿਆਂ ਨੂੰ ਅਪੀਲ ਕਰੂੰਗਾ, ਇਹਨਾਂ ਨੇ ਸੰਵਿਧਾਨ ਨੂੰ ਖਤਮ ਕਰਤਾ, ਇਹਨਾਂ ਨੇ ਸੰਵਿਧਾਨ ਨੂੰ ਛਿੱਕੇ ਟੰਗਤਾ। ਆਓ ਆਪਾਂ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਈਏ। ਸਾਡੇ ਇੱਥੇ ਨਾਲ ਹੀ ਮੋਰਚਾ ਚੱਲਦਾ, ਚੋਰ ਫੜੋ ਮੋਰਚਾ, ਅਸੀਂ ਉਹਨਾਂ ਦੀ ਵੀ ਹਮਾਇਤ ਕਰਦੇ ਹਾਂ ਅਤੇ ਉਹਨਾਂ ਨੂੰ ਵੀ ਅਪੀਲ ਕਰਾਂਗੇ ਤੇ ਉਹ ਵੀ ਸਾਡੇ 'ਚ ਇੱਥੇ ਸ਼ਾਮਲ ਹੋਣ ਪੰਦਰਾਂ ਅਗਸਤ ਨੂੰ, ਅਤੇ ਅਸੀਂ ਵੱਧ ਚੜ੍ਹ ਕੇ ਸਰਕਾਰ ਖਿਲਾਫ ਰੋਸ ਪ੍ਰਗਟ ਕਰੀਏ। ਰੋਸ ਆ ਸਾਡਾ, ਰੋਸ ਦਿਖਾਵਾਂਗੇ ਪੰਦਰਾਂ ਅਗਸਤ ਨੂੰ, ਵੱਧ ਤੋਂ ਵੱਧ ਸੰਗਤਾਂ ਪਹੁੰਚਣ ਜੀ।
ਬਿਲਕੁਲ, ਬਾਬਾ ਜੀ ਦਾ ਕਹਿਣਾ ਹੈ ਕਿ ਵੱਧ ਤੋਂ ਵੱਧ ਸੰਗਤਾਂ ਕੌਮੀ ਇਨਸਾਫ ਮੋਰਚੇ 'ਚ ਪਹੁੰਚਣ ਤਾਂ ਜੋ ਜੋ ਇਹ ਰੋਸ ਹੈ, ਬੰਦੀ ਸਿੰਘਾਂ ਦੀ ਰਿਹਾਈ ਹੋਵੇ ਜਾਂ ਫਿਰ ਜਿਹੜੇ ਕਹਿ ਦਈਏ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਉਹਨਾਂ ਨੂੰ ਜੇ ਕਹਿ ਦਈਏ ਸਜ਼ਾਵਾਂ ਦਿਵਾਉਣੀਆਂ ਹੋਣ, ਉਸ ਨੂੰ ਲੈ ਕੇ ਸ਼ਾਂਤਮਈ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤੇ ਪੰਦਰਾਂ ਤਰੀਕ ਨੂੰ, ਪੰਦਰਾਂ ਅਗਸਤ ਵੀਹ ਸੌ ਚੌਵੀ ਨੂੰ ਸਤਾਰਾਂ ਸੈਕਟਰ ਦੇ ਮੈਦਾਨ ਦੇ ਵਿੱਚ, ਖੁੱਲ੍ਹੇ ਮੈਦਾਨ ਦੇ ਵਿੱਚ ਉੱਥੇ ਵੱਡਾ ਇਕੱਠ ਕੀਤਾ ਜਾਵੇਗਾ, ਜਿਸ ਤੋਂ ਬਾਅਦ ਇੱਕ ਮੰਗ ਪੱਤਰ ਪੰਜਾਬ ਦੇ ਗਵਰਨਰ ਨੂੰ ਦਿੱਤਾ ਜਾਵੇਗਾ। ਕੈਮਰਾ ਪਰਸਨ ਸੁਰਿੰਦਰ ਸਿੰਘ ਦੇ ਨਾਲ Ashfaq Tuddi, living India news, Mohali.